ਦਿਨੇ ਸੋਵਣ ਤੇ ਰਾਤੀਂ ਜਾਗਣ, ਸਦਾ ਸਦਾ ਅਨਿਕੁੱਤੇ ਤੈਥੋਂ ਉੱਤੇ। ਰਾਤ ਵੇਲੇ ਉਹ ਰਾਖੀ ਕਰਦੇ, ਦਿਨੇ ਰਹਿਣ ਰੂੜੀ ਤੇ ਸੁੱਤੇ ਤੈਥੋਂ ਉੱਚੇ। ਮਾਲਕ ਦਾ ਦਰ ਕਦੇ ਨਾ ਛੱਡਦੇ, ਭਾਵੇਂ ਸੌ ਸੌ ਖਾਵਣ ਜੁੱਤੇ। ਬੁੱਲ੍ਹੇ ਸ਼ਾਹ ਲੜ ਲੱਗ ਜਾ ਗੁਰੂ ਦੇ, ਤੇਰੇ ਭਾਗ ਜਾਗਣਗੇ ਸੁੱਤੇ ਤੈਥੋਂ ਉੱਤੇ। ਬੁੱਲ੍ਹੇ ਸ਼ਾਹ ਦੀਆਂ ਗੱਲਾਂ ਦੇ ਨਾਲ ਮੈਂ ਮਨੋਹਰ ਲਾਲ ਸ਼ਰਮਾ ਚੀਮਾ, ਗੁਰੂ ਮਹਾਰਾਜ ਮੇਰੇ ਨੰਗਲੀ ਨਿਵਾਸੀ ਦੇ ਗੁਰੂ ਆਤਮ ਸ਼ਾਂਤਾਨੰਦ ਜੀ, ਨੰਗਲੀ ਸੰਪਰਦਾਇ। ਔਰ ਅੱਜ ਮੈਂ ਦਰਵੇਸ਼ ਦੀ ਗੱਲ ਕਰ ਰਿਹਾ ਹਾਂ। ਕਈ ਵਾਰ ਇਹਨਾਂ ਜੀਵਾਂ ਨੂੰ ਨਾ, ਦਰਵੇਸ਼ਾਂ ਨੂੰ, ਛੋਟੇ ਛੋਟੇ ਜੀਵਾਂ ਨੂੰ ਅਸੀਂ ਅਣਗੌਲਾ ਕਰਦੇ ਹਾਂ, ਇਹਨਾਂ ਨਾਲ ਨਫ਼ਰਤ ਕਰਦੇ ਹਾਂ। ਔਰ ਕਿਸ ਮੋੜ ਤੇ ਪਤਾ ਨਹੀਂ ਕਿਸ ਮੋੜ ਤੇ ਸਾਨੂੰ ਕੌਣ ਮਿਲ ਜਾਏ। ਤੁਲਸੀ ਨੇ ਲਿਖਿਆ ਹੈ ਕਿ ਵੀ ਪਤਾ ਨਹੀਂ ਕੌਣ ਕਿਸ ਮੋੜ ਤੇ ਸਾਨੂੰ ਮਿਲ ਜਾਏ, ਕੀੜੀ ਵੀ ਨਾਰਾਇਣ ਦੇ ਰੂਪ ਵਿੱਚ ਮਿਲ ਜਾਏ। ਤਾਂ ਆਓ ਇੱਕ ਇਹੋ ਜਿਹੀ ਮਤਲਬ ਕਿ ਸੱਚੀ ਕਥਾ ਘਟਨਾ ਜੋ ਲਗਭਗ ਅੱਜ ਤੋਂ 70-80 ਸਾਲ ਪਹਿਲਾਂ ਦੀ ਮੇਰੇ ਗੁਰੂ ਮਹਾਰਾਜ ਪੂਜ ਸਵਾਮੀ ਆਤਮ ਸ਼ਾਂਤਾਨੰਦ ਜੀ ਕਪੂਰਥਲੇ ਵਾਲੇ ਦੇ ਸਮੇਂ ਦੀ ਹੈ ਕਿ ਗੁਰੂ ਮਹਾਰਾਜ ਦੇ ਬੋਪਾ ਰਾਵਾਂ ਵਿੱਚ ਕੁਛ ਸ਼ਿਸ਼ ਸੀਗੇ ਉਸ ਸਮੇਂ, ਕੁਝ ਚੇਲੇ ਸੀਗੇ, ਉਹਨਾਂ ਨੂੰ ਮਿਲਣ ਵਾਸਤੇ ਅਕਸਰ ਜਾਂਦੇ ਸੀਗੇ। ਉਸ ਸਮੇਂ ਅੱਜ ਤੋਂ ਪਹਿਲਾਂ ਜਿਹੜਾ ਸਾਡਾ ਸਾਧਨ ਸੀਗਾ ਟਾਂਗੇ 'ਤੇ ਜਾਣਾ, ਟਾਂਗੇ 'ਤੇ ਆਉਣਾ, ਅਤੇ ਟਾਂਗੇ ਦੇ ਰਾਹੀਂ ਉਹ ਬੋਪਾ ਰਾਵਾਂ ਸਾਡੇ ਪ੍ਰਬੰਧਕ ਜਗਦੀਸ਼ ਲਾਲ ਦੇ ਪਿੰਡ, ਪਿਤਾ ਦੇ ਪਿੰਡ ਪਾਂਧਾ ਜੀ, ਪਾਂਧਾ ਜੀ ਉਹ ਬੋਲਦੇ ਸੀਗੇ, ਉਹਨਾਂ ਦੇ ਪਿੰਡ ਗਏ ਔਰ ਟਾਂਗੇ ਦੇ ਰਾਹੀਂ ਉਹਨਾਂ ਨੇ ਮਤਲਬ ਕਿ ਪਹਿਲਾਂ ਸ਼ਾਇਦ ਉਹਨਾਂ ਨੇ ਮਤਲਬ ਕਿ ਕਪੂਰਥਲੇ ਤੋਂ ਬੱਸ ਦੇ ਰਾਹੀਂ ਉਹ ਕਰਤਾਰਪੁਰ ਪਹੁੰਚੇ ਅਤੇ ਕਰਤਾਰਪੁਰ ਤੋਂ ਟਾਂਗੇ ਦੇ ਰਾਹੀਂ ਪੂਜ ਗੁਰੂ ਮਹਾਰਾਜ ਜੀ ਜੋ ਸੀ ਬੋਪਾਰਾਮਾ ਪਹੁੰਚੇ ਔਰ ਰੱਬ ਦੀ ਕਰਨੀ, ਉੱਥੇ ਇੱਕ ਕੁੱਤਾ ਸੀ ਜੋ ਉਹਨਾਂ ਨਾਲ ਟਾਂਗੇ ਦੇ ਜੋ ਪਿਛਲੇ ਪਾਸੇ ਪੈੜ ਹੁੰਦੀ ਆ, ਉਹਦੇ ਨਾਲ ਨਾਲ ਚੱਲਦਾ ਚੱਲਦਾ ਉਹ ਵੀ ਚੱਲਦਾ ਗਿਆ। ਰਸਤੇ ਦੇ ਵਿੱਚ ਕੋਈ ਧਿਆਨ ਨਹੀਂ ਦਿੱਤਾ। ਜੀਵ ਸੀਗਾ, ਜੀਵ ਦਾ ਕਿਉਂ ਚੱਲ ਰਿਹਾ ਇਸ ਦੇ ਬਾਰੇ ਕਿਸੇ ਨੂੰ ਪਤਾ ਨਹੀਂ ਨਾ। ਸਵਾਮੀ ਜੀ ਆਪਣੇ ਮਸਤੀ ਨਾਲ ਰਾਮ ਰਾਮ ਦਾ ਜਪ ਕਰਦੇ ਹੋਏ ਜਾ ਰਹੇ ਸੀ, ਟਾਂਗੇ ਵਾਲਾ ਵੀ ਜਾ ਰਿਹਾ ਸੀਗਾ। ਤਾਂ ਉਹ ਜੀਵ ਜੋ ਸੀਗਾ, ਜਿਸ ਵੇਲੇ ਸਵਾਮੀ ਜੀ ਟਾਂਗੇ ਤੋਂ ਉਤਰ ਕੇ ਸ਼੍ਰੀ ਜਗਦੀਸ਼ ਲਾਲ ਦੇ ਪਿਤਾ ਦੇ ਘਰ, ਉਸ ਵੇਲੇ ਕਿਉਂਕਿ ਜਗਦੀਸ਼ ਲਾਲ ਜੀ ਤਾਂ ਹੈ ਨਹੀਂ ਸੀ, ਇਹਨਾਂ ਦੇ ਪਿਤਾ ਦੇ ਵਿਆਹ ਦੀ ਗੱਲ ਹੈ ਕਿ ਉਹਨਾਂ ਦਾ ਵਿਆਹ ਨਹੀਂ ਸੀ ਹੁੰਦਾ। ਇਹ ਗੱਲ ਸਾਨੂੰ ਸ੍ਰੀ ਜਗਦੀਸ਼ ਲਾਲ ਜੀ ਜੋ ਪ੍ਰਬੰਧਕ ਆ ਆਸ਼ਰਮ ਦੇ ਹਨ, ਜੋ ਅੱਜ ਆਸਟ੍ਰੇਲੀਆ ਗਏ, ਉਹਨਾਂ ਦੇ ਬੱਚੇ ਉੱਥੇ ਸੈਟਲ ਹਨ, ਤਾਂ ਉਹ ਉਹਨਾਂ ਨੇ ਸੁਣਾਈ ਸੀਗੀ ਕਿ ਜਿਸ ਵੇਲੇ ਉਹ ਪਹੁੰਚੇ ਉੱਥੇ ਤਾਂ ਨਾਲ ਕੁੱਤਾ ਵੀ ਚਲਾ ਗਿਆ ਹੈ। ਇੱਕ ਗੱਲ ਸੀਗੀ, ਇਹਨਾਂ ਦੇ ਪਿਤਾ ਜੀ ਦੀ ਇੱਕ ਭੈਣ ਸੀਗੀ, ਉਹ ਜੋ ਸੀਗੀ ਉਹ ਕੁੱਤੇ ਤੋਂ ਬਹੁਤ ਨਫ਼ਰਤ ਕਰਦੀ ਸੀ। ਆਪਣੇ ਘਰ ਵਿੱਚ ਕੋਈ ਕੁੱਤਾ ਆਉਣ ਨਹੀਂ ਸੀ ਦਿੰਦੀ, ਕੁੱਤੇ ਤੋਂ ਬਹੁਤ ਭਾਰੀ ਨਫ਼ਰਤ ਸੀਗੀ। ਤਾਂ ਉਹ ਕੁੱਤਾ ਜੋ ਜੀਵ ਸੀਗਾ, ਉਹ ਸਵਾਮੀ ਜੀ ਦੇ ਨਾਲ, ਪੂਜ ਸਵਾਮੀ ਦੇ ਨਾਲ, ਗੁਰੂ ਜੀ ਦੇ ਨਾਲ ਇਹਨਾਂ ਦੇ ਘਰ ਵਿੱਚ ਪ੍ਰਵੇਸ਼ ਕਰ ਗਿਆ। ਅਬ ਹੁਣ ਉਹਦੇ ਉਹ ਜੋ ਇਹਨਾਂ ਦੀ ਭੂਆ ਸੀਗੀ ਜਗਦੀਸ਼ ਲਾਲ ਦੀ, ਇਹ ਤਾਂ ਹੋਏ ਨਹੀਂ ਸੀ ਉਦੋਂ। ਜੋ ਪਾਂਧਾ ਜੀ ਦੀ ਭੈਣ ਸੀ, ਮੇਲਾ ਰਾਮ ਜੀ ਦੀ ਭੈਣ ਸੀਗੀ, ਉਹਨੇ ਦੇਖਿਆ ਕਿ ਦੇਖੋ ਕੁੱਤਾ ਆਇਆ ਹੈ, ਇਹਨੂੰ ਕਿਸ ਤਰ੍ਹਾਂ ਕੱਢਾਂ। ਪਰ ਉਹਨੂੰ ਬਥੇਰਾ ਉਹਨੇ ਜ਼ੋਰ ਕੀਤਾ, ਪਰ ਕੁੱਤਾ ਬਾਹਰ ਨਹੀਂ ਗਿਆ। ਜਿਸ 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 ਪਲੰਘ 'ਤੇ ਸਵਾਮੀ ਜੀ ਬੈਠੇ, ਗੁਰੂ ਜੀ ਬੈਠੇ, ਸੰਤ ਜੀ ਬੈਠੇ, ਉਸ ਪਲੰਘ ਦੇ ਥੱਲੇ ਬੈਠ ਗਈ। ਅਬ ਹੁਣ ਕੀ ਹੋਵੇ? ਬਥੇਰਾ ਘੂਰਿਆ, ਦੂਰ ਜਾ ਕੇ ਘੂਰੀਆਂ ਵੱਟਦੀ ਰਹੀ, ਡੰਡਾ ਦਿਖਾਉਂਦੀ ਰਹੀ, ਪਰ ਜੇ ਲਵੇ ਨਹੀਂ ਆਈ, ਨੇੜੇ ਨਹੀਂ ਆਈ। ਉਸਨੇ ਬਥੇਰਾ ਚਾਹਾ ਕਿ ਕੁੱਤਾ ਨਿਕਲੇ ਔਰ ਮੈਂ ਸਵਾਮੀ ਨੂੰ ਚਾਹ ਪਿਲਾਵਾਂ, ਪਾਣੀ ਪਿਲਾਵਾਂ, ਇਹ ਕਿੱਥੋਂ ਆ ਗਈ, ਕਿੱਥੋਂ ਬਲਾ ਆ ਗਈ ਆ। ਅਖੀਰ ਵਿੱਚ ਬੜੀ ਹਿੰਮਤ ਕੀਤੀ, ਥੋੜ੍ਹਾ ਡੰਡਾ ਲੈ ਕੇ ਉਹਨੇ ਡੰਡਾ ਖੜਕਾਇਆ, ਪਰ ਕੁੱਤੇ ਨੇ ਚੀਂ ਚੀਂ ਕੀਤੀ। ਚੀਂ ਚੀਂ ਕਰਨ ਤੋਂ ਬਾਅਦ ਸਵਾਮੀ ਮਹਾਰਾਜ ਜੀ ਕਹਿਣ ਲੱਗੇ, ਸਵਾਮੀ ਜੀ ਕਹਿਣ ਲੱਗੇ ਵੀ ਰਹਿਣ ਦੇ ਇਹਨੂੰ, ਇਹਨੂੰ ਕੋਈ ਕਹਿੰਦੀ ਕੁਛ ਨਹੀਂ, ਇਹ ਕੁਛ ਨਹੀਂ ਤੇ ਰਲ ਜਾਂਦਾ, ਰਹਿਣ ਦੇ ਇਹਨੂੰ। ਰਹਿਣ ਤੋਂ ਬਾਅਦ ਕੁਛ ਨਾ ਕਰ ਇਹਨੂੰ ਭਾਈ। ਚਾਹ ਪਾਣੀ ਪੀਤਾ, ਜੋ ਵੀ ਪ੍ਰਸ਼ਾਦਾ ਖਾਇਆ, ਆਪਣਾ ਕਥਾ ਪ੍ਰਸੰਗ ਬੋਲ ਬਚਨ ਬਿਲਾਸ ਕੀਤੇ ਔਰ ਪੂਜ ਗੁਰੂ ਮਹਾਰਾਜ ਜੀ ਆਪਣੇ ਵਾਪਸ ਜੋ ਸੀ ਚਲੇ ਆਏ। ਆਉਣ ਤੋਂ ਪਹਿਲਾਂ ਉਹਨਾਂ ਨੇ ਕਿਹਾ ਵੀ ਲੈ ਵੀ ਮੈਂ ਭੈਣ ਜੀ, ਵੀ ਤੂੰ ਭਾਈ ਇਹਦੀ ਸੇਵਾ ਕਰਨੀ ਆ ਇਸ ਕੁੱਤੇ ਦੀ। ਆਹ ਨਵਾਂ ਕੰਮ, ਬੜੀ ਉਹਨੇ ਮਨ ਦੇ ਵਿੱਚ, ਤੂੰ ਇਹਦੀ ਸੇਵਾ ਕਰੂ, ਤੇਰੇ ਭਾਈ ਦਾ ਵਿਆਹ ਹੋ ਜੂ। ਆ ਭਾਈ ਦੇ ਵਿਆਹ ਲਈ ਤੇ ਭੈਣ ਕੁਛ ਵੀ ਕਰਨ ਨੂੰ ਤਿਆਰ ਹੋ ਜਾਂਦੀ ਆ, ਹੈਂ, ਪੂਣੀ ਕੱਤਣ ਨੂੰ ਤਿਆਰ ਹੁੰਦੀ ਆ। ਇਸ ਤਰ੍ਹਾਂ ਉਸਨੇ ਵਿਆਹ ਦੇ ਵਾਸਤੇ ਉਸਨੂੰ ਮਤਲਬ ਕਿ ਉਹਨਾਂ ਨੇ ਫਿਰ ਪਾਂਧਾ ਜੀ ਦਾ ਵਿਆਹ ਹੋ ਗਿਆ ਹੈ। ਕੁੱਤੇ ਦੀ ਸੇਵਾ ਕਰਨ ਦੇ ਨਾਲ, ਜੀਵ ਦੀ ਸੇਵਾ ਕਰਨ ਦੇ ਨਾਲ ਜੋ ਹੈ ਸਾਨੂੰ ਫਲ ਮਿਲਦਾ ਹੈ, ਬਹੁਤ ਆਨੰਦ ਫਲ ਮਿਲਦਾ ਹੈ। ਕਿਰਪਾ ਹੋ ਜਾਂਦੀ ਭਗਵਾਨ ਦੀ।
ਔਰ ਜੀਵਾਂ ਤੇ ਹਮੇਸ਼ਾ ਹੀ ਦਇਆ ਰੱਖਣੀ ਚਾਹੀਦੀ ਕਿ ਜੀਵ ਤੇ ਦਇਆ ਹੀ ਸਾਡੀ ਦਇਆ ਹੈ ਔਰ ਜੀਵ ਸਾਡੇ ਤੇ ਦਇਆ ਕਰਦੇ। ਇਸ ਲਈ ਉਹ ਘਰ ਦੇ ਵਿੱਚ ਉਸ ਕੁੱਤੇ ਦੀ ਸੇਵਾ ਕਰਨ ਦੇ ਨਾਲ ਇਹਨਾਂ ਦਾ ਘਰ ਵਸ ਗਿਆ ਔਰ ਪਾਂਧਾ ਜੀ ਦਾ ਵਿਆਹ ਜਲਦੀ ਤੋਂ ਜਲਦੀ ਹੋ ਗਿਆ। ਜੈ ਹਿੰਦ ਸਾਰਿਆਂ ਨੂੰ, ਨਮਸਕਾਰ, ਨਮਸਕਾਰ, ਨਮਸਕਾਰ।